ਲੈ ਵੀ ਮਿੱਤਰੋ, 5 ਕੁ ਮਿੰਟ ਸਮਾਂ ਕੱਢ ਕੇ ਝੋਟੇ 'ਚ ਮਾਰਿਓ ਨਿਗਾਹ। ਨੀਲੀ ਰਾਵੀ ਨਸਲ ਦੇ ਵਿੱਚ ਬੂਰੇ ਰੰਗ ਦੇ ਵਿੱਚ ਤੁਹਾਨੂੰ ਬਹੁਤ ਹੀ ਚੰਗਾ ਝੋਟਾ ਦਿਖਾਉਣ ਲੱਗਿਆ ਬਾਈ ਹਰਜੋਤ ਦਾ। ਜੇ ਆਪਾਂ ਗੱਲ ਕਰੀਏ ਇਸ ਝੋਟੇ ਦੀ ਬਿਊਟੀ ਦੀ, ਤਾਂ ਇਸ ਝੋਟੇ ਨੇ ਕਈ ਮੇਲਿਆਂ ਦੇ ਵਿੱਚ ਨਾਮ ਜਿੱਤੇ ਨੇਗੇ। ਤੇ ਜੇ ਗੱਲ ਕਰੀਏ ਆਪਾਂ ਇਹਦੀ ਮਦਰ ਮਿਲਕ ਦੀ, ਤਾਂ ਦੁੱਧ ਵਾਲੀ ਲਾਈਨ ਤੋਂ ਹੀ ਝੋਟਾ ਬਹੁਤ ਚੰਗਾ ਗਾ। ਜੋ ਵੀ ਰਿਕਾਰਡ ਹੋਊ ਬਾਈ ਤੋਂ ਤੁਹਾਡੇ ਨਾਲ ਸਾਂਝਾ ਕਰਾਂਗੇ, ਪਰ ਤੁਹਾਡਾ ਜਿਹੜਾ ਇਸ ਵੀਡੀਓ ਨੂੰ ਦੇਖ ਕੇ ਮਨ ਖੁਸ਼ ਜ਼ਰੂਰ ਹੋਣਾ, ਕਿਉਂਕਿ ਬਾਈ ਦੀ ਸਾਂਭ ਸੰਭਾਲ ਬੜੀ ਚੰਗੀ ਆ ਤੇ ਨਸਲ ਵਾਲੇ ਪੱਖ ਤੋਂ ਝੋਟੇ ਦੀ ਖੂਬਸੂਰਤੀ ਬੜੀ ਬਾਕਮਾਲ ਆ। ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ, ਸੋ ਲਾਸਟ ਤੱਕ ਵੀਡੀਓ 'ਚ ਜੁੜੇ ਰਹਿਣਾ। ਜੇ ਚੰਗੀ ਲੱਗੂਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਲਾਜ਼ਮੀ ਕਰ ਦਿਓ ਤੇ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ। ਤੇ ਬਾਕੀ ਕਰਾਂਗੇ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਆਪਣਾ ਬਾਈ ਪਹਿਲਾਂ ਪ੍ਰੋਪਰ ਐਡਰੈਸ ਬੋਲ ਦਈਏ।
ਪ੍ਰੋਪਰ ਐਡਰੈਸ ਵੀਰੇ ਆਪਣਾ ਪਿੰਡ ਬੀਲਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਹਾਂਜੀ, ਤਹਿਸੀਲ ਤਪਾ। ਠੀਕ ਆ ਜੀ, ਤੇ ਸੰਪਰਕ ਨੰਬਰ ਆਪਣਾ ਵੀਰੇ?
ਸੰਪਰਕ ਨੰਬਰ ਵੀਰੇ ਆਪਣਾ ਹੈਗਾ 98788 80777 ਜੀ।
ਹਾਂਜੀ, ਵੀਰੇ ਜਿਹੜਾ ਆਪਾਂ ਇਹ ਝੋਟਾ ਦੇਖ ਰਹੇ ਹਾਂ ਨੀਲੀ ਰਾਵੀ ਦਾ ਬੂਰੇ ਰੰਗ ਦੇ ਵਿੱਚ ਨਾ, ਇਹਦਾ ਨਾਂ ਕੀ ਰੱਖਿਆ ਆਪਾਂ?
ਹਾਂਜੀ, ਇਹਦਾ ਨਾਮ ਵੀਰੇ ਆਪਣਾ ਬਾਜ ਰੱਖਿਆ ਹੋਇਆ ਜੀ।
ਬਾਜ ਰੱਖਿਆ ਵਾ। ਤੇ ਜੇ ਆਪਾਂ ਇਹਦੀ ਗੱਲ ਕਰੀਏ ਫਾਦਰ ਸਾਈਡ ਦੀ, ਇਹਦਾ ਬਾਪ ਕਿਹੜਾ ਜੀ?
ਇਹਦਾ ਬਾਪ ਵੀਰੇ ਧੰਨੇ ਸ਼ਹੀਦ ਵਾਲੇ ਦਰਸ਼ਨ ਕੋਲੇ ਹੁੰਦਾ ਜੀ ਝੋਟਾ ਬਾਬਰ 2, ਉਹ ਇਹਦਾ ਬਾਪ।
ਬਾਬਾ 2।
ਹਾਂਜੀ,
ਤੇ ਇਹਦੀ ਜਿਹੜੀ ਮਦਰ ਸੀਗੀ ਆਪਣੇ ਕੋਲ, ਉਹਦਾ ਕੀ ਰਿਕਾਰਡ ਆਪਣੇ ਕੋਲੇ?
ਉਹਦਾ ਵੀਰੇ ਆਪਣਾ ਪ੍ਰੋਪਰ ਘਰੇ ਜਿਹੜਾ ਕੰਡੇ ਤੇ ਦੁੱਧ ਤੋਲਿਆ ਬਈ 18 ਕਿਲੋ 630 ਗ੍ਰਾਮ ਆ ਜੀ।
18.5 ਆਪਾਂ ਮੋਟੀ ਭਾਸ਼ਾ 'ਚ ਕਹਿ ਦਈਏ।
ਹਾਂ, 18.5 ਮੋਟੀ ਭਾਸ਼ਾ ਚ। ਹਾਂਜੀ, ਮਾਂ ਵੀਰੇ ਬੂਰੀ ਸੀ, ਇਹਦੇ ਵਰਗੀ ਸੇਮ ਮਾਰਕਿੰਗ ਸੀ।
ਠੀਕ ਹੈ, ਮਾਂ ਇਹਦੀ ਬੂਰੀ ਸੀਗੀ ਨੀਲੀ ਰਾਵੀ ਦੇ ਵਿੱਚ ਹਨਾ।
ਹਾਂਜੀ ਹਾਂਜੀ
ਠੀਕ ਹੈ, ਮਾਂ ਵੀ ਉੱਥੇ ਆਈ ਸੀ ਨਾ।
ਹਾਂਜੀ, ਮਾਂ ਵੀ ਦਰਸ਼ਨ ਤੋਂ ਆਈ ਸੀ ਧੰਨੇ ਸ਼ਹੀਦ ਵਾਲੇ ਤੋਂ ਜੀ।
ਠੀਕ ਹੈ ਵੀਰੇ, ਹੁਣ ਤੱਕ ਆਪਾਂ ਨੂੰ ਬਿਊਟੀ ਕੰਪੀਟੀਸ਼ਨ ਕਿੰਨੇ ਲੜਾਏ ਗਏ?
ਇਹਨੂੰ ਵੀਰੇ ਆਪਾਂ ਤਿੰਨ ਲੜਾਏ ਆ ਜੀ,
ਇੱਕ, ਦੋ ਧਨੌਲੇ ਚੜਿੱਕ ਦਾ।
ਦੋ ਧਨੌਲੇ ਇੱਕ ਚੜਿੱਕ ਜੀ।
ਤੇ ਕਿਹੜਾ ਨੰਬਰ ਲੱਗਿਆ ਇਹਦਾ?
ਇਹਦਾ ਦੂਜਾ ਵੀਰੇ।
ਦੂਜਾ, ਤਿੰਨੇ ਵਾਰ ਦੂਜਾ ਨੰਬਰ ਲੱਗਦਾ ਰਿਹਾ ਨਾ।
ਹਾਂਜੀ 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 ਹਾਂਜੀ।
ਤੇ ਹੁਣ ਇਹ ਵੱਡੇ ਝੋਟੇ ਬਣ ਗਿਆ।
ਹਾਂ ਵੀਰੇ, ਵੱਡੇ ਅਡਲਟ ਚ ਵੜ ਗਿਆ ਜੀ ਇਹ।
ਠੀਕ ਆ, ਤੇ ਅੱਜ ਵੀ ਆਪਾਂ ਵੀਡੀਓ ਸ਼ੂਟ ਕਰਨ ਦਾ ਸਮਾਂ ਗਾ, ਇਹ ਲਗਭਗ 2025 ਦਾ ਦਸੰਬਰ ਮਹੀਨਾ ਹੈਗਾ ਨਾ।
ਹਾਂਜੀ ਹਾਂਜੀ
ਤੇ ਜਿਹੜਾ ਇਹ 2025 ਦੇ ਦਸੰਬਰ ਦੇ ਵਿੱਚ ਕੋਟੜੇ ਕਲਾਂ 2, 3, 4 ਦਸੰਬਰ ਨੂੰ ਮੇਲਾ ਲੱਗਣਾ ਹੈ ਤੇ 5, 6, 7 ਧਨੌਲੇ ਮੇਲਾ ਲੱਗਣਾ ਹੈ।
ਹਾਂਜੀ, ਧਨੌਲੇ ਮੇਲਾ।
ਦੋਨੇ ਮੇਲਿਆਂ ਤੇ ਆਪਣੀ ਪ੍ਰਦਰਸ਼ਨੀ ਹੋਊਗੀ।
ਹਾਂ, ਦੋਨੇ ਮੇਲਿਆਂ ਦੇ ਵੀਰੇ ਪ੍ਰਦਰਸ਼ਨੀ ਕਰਾਂਗੇ ਆਪਾਂ ਇਹਦੀ।
ਠੀਕ ਹੈ,
ਪ੍ਰੋਪਰ ਇਹਦਾ ਸੀਮਨ ਮਿਲੂਗਾ ਜਿਹੜੇ ਵੀ ਵੀਰ ਨੂੰ ਚਾਹੀਦਾ।
3 ਦਿਨ ਕੋਟੜੇ ਰਹੂਗਾ, 3 ਦਿਨ ਧਨੌਲੇ ਰਹੂਗਾ।
ਕੋਟੜੇ ਤਿੰਨ ਦਿਨ ਧਨੌਲੇ। ਹਾਂਜੀ ਹਾਂਜੀ,
ਤੇ 6 ਦਿਨ ਜੇ ਕਿਸੇ ਭਰਾ ਨੇ ਝੋਟਾ ਵੈਸੇ ਵੀ ਦੇਖਣਾ ਹੈ ਤਾਂ ਵੀ ਮੇਲੇ ਤੇ ਮਿਲ ਸਕਦੇ ਹੋਗੇ। ਬਾਈ ਨਾਲ ਕੋਈ ਗੱਲਬਾਤ, ਕੋਈ ਰਿਕਾਰਡ ਪੁੱਛਣਾ ਹੈ ਤਾਂ ਬਾਈ ਨੂੰ ਮਿਲ ਸਕਦੇ ਹੋਗੇ। ਸੀਮਨ ਇਹਦਾ ਰੈਡੀ ਆਪਣੇ ਕੋਲ ਨਾ।
ਸੀਮਨ ਰੈਡੀ ਆ। ਹਾਂਜੀ ਵੀਰੇ।
ਠੀਕ ਹੈ, ਤੇ ਜੇ ਕਿਸੇ ਭਰਾ ਨੇ ਸੀਮਨ ਉਹ ਮੇਲੇ ਤੋਂ ਲੈਣਾ ਹੈ ਤਾਂ ਮੇਲੇ ਤੋਂ ਲੈ ਸਕਦੇ ਹੋਗੇ।
ਹਾਂਜੀ,
ਘਰੋਂ ਵੀ ਕਿਸੇ ਭਰਾ ਨੂੰ ਸੀਮਨ ਦੀ ਜ਼ਰੂਰਤ ਹੋਈ ਤਾਂ ਘਰੋਂ ਲੈ ਸਕਦੇ ਹੋ। ਬਹੁਤ ਹੀ ਜ਼ਿਆਦਾ ਬੈਸਟ ਕੁਆਲਿਟੀ ਦਾ ਆਪਾਂ ਬੁੱਲ ਕਹਿ ਸਕਦੇ ਹਾਂਗੇ ਇਸ ਨੂੰ। ਨੀਲੀ ਰਾਵੀ ਦੇ ਵਿੱਚ ਬੂਰੇ ਰੰਗ ਦੇ ਵਿੱਚ ਬਹੁਤ ਘੱਟ ਤੁਹਾਨੂੰ ਬੁੱਲ ਇਸ ਤਰ੍ਹਾਂ ਦੀ ਇੰਨੀ ਬਿਊਟੀ ਦੇ ਵਿੱਚ ਤੇ ਇੰਨੇ ਸੋਹਣੇ ਰਿਕਾਰਡ ਦੇ ਵਿੱਚ ਤੁਹਾਨੂੰ ਮਿਲਣਗੇ। ਤੇ ਜਿਹੜੇ ਵੀ ਭਰਾ ਨੂੰ ਪਸੰਦ ਆਊਗਾ ਨਾ, ਤਾਂ ਇਹਦਾ ਸੀਮਨ ਪਰਚੇਜ ਕਰ ਸਕਦੇ ਹੋਗੇ। ਵੀਰੇ ਹਰਜੋਤ, ਆਪਾਂ ਡਾਇਰੈਕਟ ਕ੍ਰਾਸ ਤਾਂ ਨਹੀਂ ਕਰਾਉਂਦੇ ਕੋਈ ਪਸ਼ੂ?
ਨਹੀਂ, ਡਾਇਰੈਕਟ ਕ੍ਰਾਸ ਨਹੀਂ ਕਰਾਉਂਦੇ ਵੀਰੇ, ਆਪਾਂ ਸੀਮਨ ਹੀ ਦਿੰਦੇ ਆ।
ਓਨਲੀ ਸੀਮਨ ਜਿਹੜਾ ਕੀਤਾ ਜਾਊਗਾ ਨਾ।
ਹਾਂਜੀ ਹਾਂਜੀ ਵੀਰੇ।
ਤੇ ਲਗਭਗ ਇਹਦੀ ਉਮਰ ਕਿੰਨੀ ਹੋ ਗਈ? ਹੋ ਗਈ 4 ਸਾਲ ਦੀ?
ਉਮਰ ਵੀਰੇ ਇਹਦੇ ਮਈ 2021 ਦਾ ਬਰਥ ਆ ਜੀ, 4.5 ਸਾਲਾਂ ਦਾ ਹੋ ਗਿਆ ਜੀ ਇਹ।
4.5 ਸਾਲਾਂ ਦਾ।
ਹਾਂਜੀ।
ਠੀਕ ਆ। ਅਡਲਟ ਬੁੱਲ ਦੇ ਵਿੱਚ ਜਿਹੜਾ ਇਹ ਕੰਪੀਟੀਸ਼ਨ ਲੜਾਵਾਂਗੇ ਜਾਂ ਵੈਸੇ ਹੀ ਆਪਾਂ ਪ੍ਰਦਰਸ਼ਨੀ ਕਰਨੀ ਆ?
ਵੀਰੇ ਦੇਖਦੇ ਆ, ਜੇ ਆਪਾਂ ਨੂੰ ਮੌਕੇ ਤੇ ਦੇਖਾਂਗੇ, ਜੇ ਉਹ ਕੰਪੀਟੀਸ਼ਨ 'ਚ ਵੀ ਮਿਲਿਆ, ਹਾਂਜੀ ਹਾਂ, ਫਿਰ ਆਪਾਂ ਕੰਪੀਟੀਸ਼ਨ ਵੀ ਲੜਾਵਾਂਗੇ, ਨਹੀਂ ਆਪਾਂ ਪ੍ਰਦਰਸ਼ਨੀ ਕਰਾਂਗੇ ਤੇ ਸੀਮਨ ਲੋਕਾਂ ਨੂੰ ਦਵਾਂਗੇ।
ਸਬੱਬ ਬਣ ਗਈ ਤਾਂ ਤਿਆਰੀ ਬਣ ਗਈ ਨਾ। ਹਾਂ ਹਾਂ, ਇਹ ਤੋਂ ਪਹਿਲਾਂ ਦੋ ਤਿੰਨ ਜਿਹੜੇ ਮੇਲੇ ਦੇ ਵਿੱਚ ਪ੍ਰਦਰਸ਼ਨ ਆਪਣਾ ਕੰਪੀਟੀਸ਼ਨ ਇਸ ਬੁੱਲ ਨੇ ਲੜੇ ਨੇਗੇ।
ਇਹ ਵੀਰੇ ਤਾਂ ਮੇਰਾ ਥੋੜਾ ਜਿਹਾ ਖਿਆਲ ਆ, ਤੁਹਾਨੂੰ ਪਤਾ ਜਿਹੜੇ ਅਡਲਟ ਬੁੱਲ ਹੁੰਦੇ ਆ ਵੀਰੇ, ਉਹ 7-8 ਸਾਲਾਂ ਦੇ ਬੁੱਲ ਹੋਏ ਖੜੇ ਆ ਹੁਣ ਵਿੱਚ ਹਨਾ।
ਹਾਂ, ਇਹ ਤਾਂ ਇਹ ਕੱਟਿਆਂ ਦੇ ਵਿੱਚ ਹੀ ਕਹਿ ਦਈਏ ਆਪਾਂ।
ਇਹ ਹਜੇ ਸਮਝ ਲਓ ਓਨਾ ਸਰੀਰ ਨਹੀਂ ਇਹਦਾ ਭਰਿਆ, ਓਨਾ ਭਾਰਾ ਨਹੀਂ, ਫਿਰ ਇਹਦੇ ਥੋੜੇ ਜਿਹੇ ਨੰਬਰ ਮਾਈਨਸ ਹੋ ਜਾਂਦੇ ਆ ਜੀ।
ਹਾਂ ਹਾਂ, ਬਾਕੀ ਥੋੜਾ ਜਿਹਾ ਮਤਲਬ ਵੀ ਇਹ ਪਹਿਲੇ ਨੰਬਰ ਤੋਂ ਵੀ ਤਾਂ ਨਹੀਂ ਸ਼ਾਇਦ ਲਾਉਂਦੇ ਨਾ, ਬੁਰੇ ਰੰਗ ਕਰਕੇ ਨਹੀਂ ਲਾਉਂਦੇ ਇਹ, ਕਾਲੇ ਰੰਗ ਨੂੰ ਪਹਿਲ ਦਿੰਦੇ ਨਾ।
ਹਾਂਜੀ ਹਾਂ, ਬੂਰੇ ਕਰਕੇ ਮੈਂ ਕਈ ਮੇਲਿਆਂ 'ਚ ਪੁੱਛਿਆ ਵੀ ਆ, ਉਹ ਕਹਿੰਦੇ ਬੂਰਾ ਰੰਗ ਪਹਿਲੇ ਤੇ ਨਹੀਂ ਲਾ ਸਕਦੇ ਅਸੀਂ, ਵੀ ਕਾਲੇ ਨੂੰ ਲਾ ਸਕਦੇ ਆ।
ਹਾਂ ਹਾਂ, ਹਾਲਾਂਕਿ ਬਿਊਟੀ ਦੀ ਪਹਿਲੇ ਤੋਂ ਵੀ ਕਹਾਂ।
ਵੀਰੇ ਚੜੈਕ ਹੁਣ ਆਪਣਾ ਘੱਟੋ ਘੱਟ 20 ਮਿੰਟ ਕੱਟਾ ਪਹਿਲੇ ਤੇ ਖੜਾ ਰਿਹਾ, ਵੀਡੀਓ ਕੱਢ ਕੇ ਵੀ ਦੇਖ ਸਕਦੇ ਹੋ ਤੁਸੀਂ।
ਹਾਂਜੀ,
ਤੇ ਬਸ ਮੈਨੂੰ ਲੱਗਦਾ ਵੀ ਉੱਥੇ ਵੀ ਚੱਕਰ ਬੂਰੇ ਰੰਗ ਦਾ ਹੀ ਪਿਆ ਵੀਰੇ।
ਬੁਰੇ ਰੰਗ ਦਾ ਥੋੜਾ ਜਿਹਾ ਹੋ ਜਾਂਦਾ ਹੈਗਾ।
ਹਾਂ, ਪਰ ਬੂਰਾ ਰੰਗ ਜਿਹੜੇ ਲੋਕ ਪਸੰਦ ਕਰਦੇ ਆ ਵੀਰੇ, ਇਹ ਰੇਅਰ ਹੈਗਾ। ਹੁਣ ਕਾਲੇ ਦਾ ਆਪਾਂ ਬਹੁਤ ਦੇਖਿਆ ਨਾ, ਲੋਕਾਂ ਨੇ ਬਹੁਤ ਸੋਹਣੇ ਸੋਹਣੇ ਸਾਹਣ ਦੇਖੇ ਆਪਾਂ ਕਾਲੇ, ਪਰ ਬੂਰਾ ਰੇਅਰ ਚ ਆ ਜਾਂਦਾ ਵੀਰੇ।
ਹਾਂ ਰੇ, ਹਾਂ ਬਿਲਕੁਲ, ਹਾਂਜੀ, ਬਹੁਤ ਘੱਟ ਮਿਲਦਾ ਹੈਗਾ ਨਾ।
ਹਾਂਜੀ ਹਾਂਜੀ
ਠੀਕ ਆ। ਤੇ ਆਪਣੇ ਘਰ ਵਿੱਚ ਹੋਰ ਕਿੰਨੇ ਐਨੀਮਲ ਨੇਗੇ?
ਵੀਰੇ, ਆਪਣੇ ਕੋਲੇ 4-5 ਪਸ਼ੂ ਹੋਰ ਹੈਗੇ ਆ, ਪਰ ਆਪਾਂ ਰੱਖਦੇ ਸਾਰੇ ਪਸ਼ੂ ਰਿਕਾਰਡ ਦੇ ਆ ਵਧੀਆ ਬਾਈ, ਮੇਲਿਆਂ ਦਾ ਸ਼ੌਂਕ ਰੱਖਦੇ ਆ ਆਪਾਂ, ਮਾੜਾ ਪਸ਼ੂ ਨਹੀਂ ਰੱਖਦੇ ਵੀਰੇ।
4-5 ਪਸ਼ੂ ਸਾਰੇ ਹੀ ਰੱਖ। ਹਾਂ ਬਿਲਕੁਲ, ਹਾਂ ਉਹੀ ਗੱਲ ਆ ਵੀ ਜਿੱਥੇ ਘੱਟ ਰੱਖ ਲਈਏ ਆਪਾਂ ਤਾਂ ਚੰਗੇ ਪਸ਼ੂ ਰੱਖੀਏ ਨਾ।
ਹਾਂਜੀ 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 ਵੀਰੇ।
ਠੀਕ ਆ। ਤੇ ਇਹ ਸੀਗਾ ਬਾਈ ਚਰਨਜੋਤ, ਪਿੰਡ ਬੀਲੇ ਤੋਂ, ਸੈਣਾ ਪਿੰਡ ਵੀ ਨੇੜੇ ਲੱਗ ਇੱਥੋਂ, ਪੱਖੋ ਕੰਚ ਨੇੜੇ, ਟੱਲੇਵਾਲ, ਚੰਨਣਵਾਲ, ਇਹ ਜਿਹੜੇ ਭੋਤਨਾ ਵੱਡੇ ਪਿੰਡ ਨੇੜੇ ਲੱਗ ਗਏ। ਤੇ ਬਾਈ ਦਾ ਸੰਪਰਕ ਨੰਬਰ ਧੁਰ ਤੋਂ ਸਕਰੀਨ ਤੇ ਚੱਲਦਾ ਹੈ। ਤੇ ਬਾਜ ਝੋਟੇ ਦਾ ਮਿੱਤਰੋ ਨਾਂ ਰੱਖਿਆ ਹੋਇਆ ਹੈਗਾ, ਨੀਲੀ ਰਾਵੀ ਨਸਲ ਦੇ ਵਿੱਚ ਬੂਰਾ, ਫਾਦਰ ਸਾਈਡ ਤੋਂ ਬਾਬਰ 2 ਦਾ ਜਿਹੜਾ ਇਹ ਬੱਚਾ ਆ ਗਿਆ। ਘੁਮਾ ਦਿਓ ਵੀਰੇ, ਕੋਈ ਗੱਲ ਨਹੀਂ। ਤੇ ਜਿਹੜੇ ਭਰਾ ਨੂੰ ਪਸੰਦ ਆਊਗਾ ਤੇ ਕਿਵੇਂ ਲੱਗਿਆ ਤੁਹਾਨੂੰ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣੀ ਇਸ ਬੁੱਲ ਬਾਰੇ। ਤੇ ਚੰਗਾ ਲੱਗਿਆ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਮਾਰੋ ਤਾਂ ਕਿ ਹੋਰ ਭਰਾਵਾਂ ਤੱਕ ਵੀ ਵੀਡੀਓ ਪਹੁੰਚਦੀ ਰਹੇ। ਸੋ ਅੱਜ ਦੀ ਜਿਹੜੀ ਇਹ ਵੀਡੀਓ ਆਪਾਂ ਬਾਈ ਚਰਨਜੋਤ ਦੇ ਘਰੋਂ ਆਪਾਂ ਬਣਾਈ ਸੀਗੀ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।